ਕਮਾਈ ਵਾਲੇ ਉੱਤੇ ਕੋਈ ਨਿੰਦਿਆ ਦਾ, ਕੋਈ ਉਸਤਤ ਦਾ ਅਸਰ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਾਬਾ ਬਕਾਲਾ ਸਾਹਿਬ ਹੀ ਨੇ ਨਾ। ਤੇ ਮੈਂ ਕਈ ਵਾਰੀ ਸੋਚਣਾ, ਸ਼ਾਮ ਨੂੰ ਹਜ਼ੂਰ ਬਾਹਰ ਨਿਕਲਦੇ ਹੁੰਦੇ ਸਨ ਜੀ, ਘੋੜੀ ਤੇ ਅਸਵਾਰ ਹੋਣਾ ਤੇ ਬਾਹਰ ਨਿਕਲਣਾ ਥੋੜਾ ਸਮਾਂ। ਉਦੋਂ ਮੈਂ ਅਰਜ਼ ਕੀਤੀ, ਸੰਗਤ ਨੂੰ ਮਿਲਦੇ ਸਨ, ਜਗਿਆਸੂ ਆਉਂਦਾ ਸੀ ਕੁਟਾਂ ਮਾਟਾਵਾਂ। ਤੇ ਜਿੱਦਣ ਭਾਈ ਮੱਖਣ ਸ਼ਾਹ ਜੀ ਆਏ ਨੇ ਤੇ ਸਾਰੇ ਉੱਥੇ ਮੰਜੀਆਂ ਲਾ ਕੇ ਬੈਠੇ ਸਨ। ਭਾਈ ਸਾਹਿਬ ਨੇ ਆਪਣੇ ਵੱਲੋਂ ਹਜ਼ੂਰ ਦੀ ਭਾਲ ਵਿੱਚ ਉਹ ਪਹਿਲਾਂ ਦਿੱਲੀ ਗਏ, ਦਿੱਲੀ ਤੋਂ ਬਾਬਾ ਬਕਾਲਾ ਸਾਹਿਬ ਜੀ ਆਏ। ਬਾਈ ਮੰਜੀਆਂ ਦਾ ਜ਼ਿਕਰ ਇਤਿਹਾਸ ਕਰਦਾ ਹੈ। ਇਹਦਾ ਮਤਲਬ ਸਭ ਤੋਂ ਵੱਡਾ ਦਾਅਵੇਦਾਰ ਧੀਰਮਲ ਸੀ। ਜਦੋਂ ਮੱਖਣ ਸ਼ਾਹ ਗਿਆ, ਉਹਨੇ ਦੇਖਿਆ ਵੀ ਆਪੋ ਆਪਣੀਆਂ ਗੱਦੀਆਂ ਲਾ ਕੇ ਬੈਠੇ ਆ, ਅੱਗੇ ਏਜੰਟ ਨੇ ਉਹ ਪ੍ਰੇਰ ਕੇ ਲਿਆਉਂਦੇ ਆ। ਅੰਦਰੋਂ ਆਵਾਜ਼, ਅੰਦਰ ਨਹੀਂ ਸੰਤੁਸ਼ਟ ਹੋਇਆ। ਮਨ ਨੇ ਕਿਹਾ, ਉਹ ਮਨਾ, ਇਹ ਭੁਲੇਖਾ ਜਿਹਾ ਪੈ ਗਿਆ, ਇਹ ਤਾਂ ਮੰਗਤੇ ਬਣੇ ਬੈਠੇ ਨੇ, ਗੁਰੂ ਤਾਂ ਦਾਤਾ ਹੈ। ਸਿੱਖ ਬਾਣੀ ਪੜ੍ਹਦਾ ਸੀ ਬਾਬਾ ਜੀ ਦੀ, ਜਿਹਨੇ ਸ਼ਬਦ ਪੜ੍ਹੇ ਹੋਣਗੇ ਕਿ ਗੁਰ ਪੀਰ ਸਦਾਏ ਮੰਗਣ ਜਾਏ ਤਾਂ ਕੈ ਮੂਲ ਨਾ ਲੱਗੀਐ ਪਾਏ। ਮੈਂ ਬੇਨਤੀ ਕਰਾਂ ਕਿ ਉਹਦੇ ਅੰਦਰ ਇਹ ਗੱਲ ਬੈਠ ਗਈ ਤਾਂ ਅੱਗੇ ਮੰਗਣ ਵਾਸਤੇ ਤੁਰੇ ਫਿਰਦੇ। ਉਹ ਸਾਰਿਆਂ ਨੂੰ ਉਹਨੇ ਫਿਰ ਸੋਚਿਆ, ਕਹਿੰਦਾ ਵੀ ਗੱਲ ਇਹ ਆ, ਜਿਹੜਾ ਸਮਰੱਥ ਹੈ ਨਾ ਉਹ ਆਪਣੀ ਸੇਵਾ ਆਪੇ ਲੈ ਲਏਗਾ। ਚਲੋ ਕਿਸੇ ਦੋ ਕਿਹਾ, ਕਿਸੇ ਪੰਜ ਕਿਹਾ, ਹੁਣ ਇਸ ਇਸ ਮਸਲੇ ਨੂੰ ਖਿੱਚਣਾ ਜਾਣਾ ਵੀ ਦੋ ਮੋਹਰਾਂ ਸਨ ਕਿ ਪੰਜ ਸਨ। ਉਹ ਆਪਣੇ ਵੱਲੋਂ ਰੱਖੀ ਗਿਆ, ਸਾਰੇ ਅਸੀਸਾਂ ਦਈ ਗਿਆ, ਬ੍ਰਹਮ ਗਿਆਨੀ ਬਣਾਈ ਗਿਆ ਮੱਖਣ ਸ਼ਾਹ ਨੂੰ, ਤੇਰੇ ਤੇ ਬੜੀ ਰੱਬ ਦੀ ਕਿਰਪਾ, ਤੇਰੇ ਤੇ ਬੜੀ ਮਿਹਰ। ਜਦੋਂ ਸ਼ਾਮ ਗਈ, ਥੋੜ੍ਹੀ ਜਿਹੀ ਨਿਰਾਸ਼ਤਾ ਆਈ, ਪਰ ਅੰਦਰੋਂ ਇੱਕ ਆਸ ਦੀ ਕਿਰਨ ਆਈ। ਨਿਰਾਸ਼ਤਾ ਇਹ ਆਈ ਵੀ ਮਹਾਰਾਜ ਇੱਥੇ ਹੈ ਨਹੀਂ, ਇਹਨਾਂ 'ਚ ਤੇ ਕੋਈ ਲੱਗਦਾ ਹੀ ਨਹੀਂ। ਨਿਰਾਸ਼ਤਾ ਆਸ ਇਹ ਆਈ ਕਿ ਜੋ ਅੱਠਵੇਂ ਗੁਰਦੇਵ ਨੇ ਕਿਹਾ ਝੂਠਾ ਨਹੀਂ ਹੋ ਸਕਦਾ। ਸਮੁੰਦਰ ਸੁੱਕ ਸਕਦਾ ਹੈ, ਹਵਾ ਰੁਕ ਸਕਦੀ ਏ, ਸੂਰਜ ਠੰਡਾ ਪੈ ਸਕਦਾ ਹੈ, ਚੰਦਰਮਾ ਅੱਗ ਸੱਟ ਸਕਦਾ ਹੈ, ਪਹਾੜ ਖੰਭ ਲਾ ਕੇ ਉੱਡ ਸਕਦਾ ਹੈ, ਹਰ ਚੀਜ਼ ਆਪਣਾ ਸੁਭਾਅ ਬਦਲ ਸਕਦੀ ਏ, ਪਰ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਬਚਨ ਕਦੀ ਝੂਠਾ ਨਹੀਂ ਹੋ ਸਕਦਾ। ਹੈ ਨਹੀਂ ਇੱਥੇ। ਸ਼ਾਮ ਨੂੰ ਇੰਨਾ ਕੁ ਪੁੱਛਦਾ ਕੋਈ ਹੋਰ ਹੈ? ਮੈਂ ਤੁਹਾਨੂੰ ਕਹਿ ਰਿਹਾ ਵੀ ਲੋਕ ਕਿੰਨੇ ਕਿੰਨੇ ਗੰਦੀ ਸ਼ਬਦਾਵਲੀ ਵਰਤਦੇ ਆ। ਯਾਦ ਰੱਖਿਓ, ਮੈਂ ਤਾਂ ਕਹਿਣਾ ਹੁੰਨਾ ਜਿਹੜੇ ਚੋਖੇ ਨਿੰਗਿਆ ਨਿੰਦਿਆ ਨਿੰਦਿਆ 'ਚ ਖਚਦੇ ਨੇ ਨਾ, ਜਿਵੇਂ ਵੇਦ ਨੇ, ਕੁਰਾਨ ਕੇ ਜਿਵੇਂ ਗ੍ਰੰਥ ਨੇ ਨਾ, ਸੱਚੀ ਮੁੱਚੀ ਉਹਨਾਂ ਦਾ ਨਿੰਦਿਆ ਹੀ ਸ਼ਾਸਤਰ ਹੁੰਦਾ ਹੈ, ਉਹਨਾਂ ਦਾ ਨਿੰਦਿਆ ਹੀ ਗ੍ਰੰਥ ਹੁੰਦਾ ਹੈ। ਜਦੋਂ ਸ਼ਾਮ ਨੂੰ ਉਹਨੇ ਸਾਰਾ ਘੁੰਮ ਘੰਮ ਕੇ ਆ ਕੇ ਦੇਖਿਆ, ਅਖੀਰ ਤੇ ਪੁੱਛਦਾ ਜੀ ਕੋਈ ਹੋਰ ਇੱਥੇ ਹੈ?
ਤੁਸੀਂ ਵੇਖੋ ਕਿਹੜੀ ਤਸਵੀਰ ਪੇਸ਼ ਕੀਤੀ। ਸਾਨੂੰ ਕਹਿੰਦਿਆਂ ਜ਼ਬਾਨ ਥਿਰ ਥਰਾਂਦੀ, ਪਰ ਜੋ ਇਤਿਹਾਸ ਨੇ ਕਿਹਾ, ਕਹਿਣ ਲੱਗੇ ਬਾਕੀ ਤੇ ਇੱਥੇ ਕੋਈ ਨਹੀਂ, ਇੱਕ ਤੇਗਾ ਕਮਲਾ ਹੈ ਜਿਹੜਾ ਕਿਸੇ ਨਾਲ ਬੋਲਦਾ ਵੀ ਨਹੀਂ। ਗੁਰਮੁਖੋ, ਧਰਮ ਦੀ ਚਾਦਰ, ਦੀਨ ਬੰਧ, ਸੰਕਟ ਹਰਨ। ਕਹਿਣ ਲੱਗੇ ਹੈ, ਉਹਨੂੰ ਤੇਗਾ ਕਮਲਾ ਕਹਿੰਦੇ ਜੀ। ਕੌਣ? ਕਹਿੰਦੇ ਨੇ ਗੁਰੂ ਹਰਗੋਬਿੰਦ ਸਾਹਿਬ ਦਾ ਛੋਟਾ ਬੇਟਾ ਹੈ। ਮਨ ਗੁਰੂ ਸਾਹਿਬ ਨੇ ਕੀਤੀ ਨਾ ਬਖਸ਼ਿਸ਼। ਉਸੇ ਵਕਤ ਮੈਂ ਬੇਨਤੀ ਕਰਾਂ, ਉਹਨੇ ਉੱਥੇ ਫੁਰਨੇ 'ਚ ਅਰਦਾਸ ਕਰ ਦਿੱਤੀ, ਸੱਚੇ ਪਾਤਸ਼ਾਹ ਉਦੋਂ ਸਮੁੰਦਰ 'ਚ ਬੇੜਾ ਡੋਲਦਾ ਸੀ, ਤੂੰ ਕਿਨਾਰੇ ਲਾ ਦਿੱਤਾ, ਬਚਾ ਦਿੱਤਾ। ਹੁਣ ਇੱਧਰ ਜ਼ਿੰਦਗੀ ਦਾ ਬੇੜਾ ਅਧਿਆਤਮਿਕ ਚੱਦ ਡੋਲਦਾ ਪਿਆ, ਵਿਸ਼ਵਾਸ ਦਾ ਬੇੜਾ ਡੋਲਣ ਲੱਗਾ, ਪਖੰਡ ਨੇ ਲਾ ਕਿਨਾਰੇ, ਕਿਹਾ ਮਨਾ ਚੱਲ। ਜਦੋਂ ਗਏ, ਨਾਲ ਲੋਕ ਵੀ ਬਹੁਤ ਸਨ। ਮੱਖਣ ਸ਼ਾਹ ਉਹਦੇ ਕੋਲ ਆਪਣੀ ਫੌਜ ਹੈ, ਆਪਣਾ ਅਸਲ ਹੈ, ਬੰਦਾ ਅਮੀਰ ਧਨਾਢ ਬੰਦਾ। ਕਹਿੰਦੇ ਨੇ ਸੰਧਿਆ ਸ਼ਾਮ ਦਾ ਵੇਲਾ ਸੀ, ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜਿੱਥੇ ਬੈਠੇ, ਮੈਂ ਬੇਨਤੀ ਕੀਤੀ, ਦੇਖੋ ਇਹ ਲਫ਼ਜ਼ ਲੋਕ ਵਰਤਦੇ ਰਹੇ ਤੇਗਾ ਕਮਲਾ ਤੱਕ। ਅੱਜ ਕਿੰਨੇ ਕਿੰਨੇ ਭੈੜੇ ਸ਼ਬਦ ਵਰਤਦੇ ਆ। ਜਦੋਂ ਸਿੱਖ ਪ੍ਰਚਾਰਕਾਂ ਦੀ ਜ਼ਬਾਨ ਇਹ ਬੋਲਦੀ ਹੈ ਨਾ, ਤੇ ਮੈਂ ਕਈ ਵਾਰੀ ਕਹਿੰਦਾ, ਮੈਂ ਕੋਈ ਮੈਂ ਕੋਈ ਸਤਵਾਦੀ ਨਹੀਂ, ਮੈਂ ਇੱਕ ਜ਼ਰੂਰ ਹੱਥ ਜੋੜਾਂਗਾ, ਓਏ ਜ਼ਫਰਨਾਮਾ ਘੱਟੋ ਘੱਟ ਪੜ੍ਹ ਕੇ ਵੇਖ ਲਓ, ਜਦੋਂ ਗੁਰੂ ਔਰੰਗਜ਼ੇਬ ਨੂੰ ਵੀ ਸ਼ਬਦ ਵਰਤਦਾ ਤੇ ਕਿਹੜੇ ਸ਼ਬਦਾਂ ਦੀ ਵਰਤੋਂ ਕਰਦਾ ਹੈ, ਇਹ ਸਮਝੀਏ ਅਸੀਂ। ਇਹ ਚਲਾ ਗਿਆ ਜੀ, ਨਾਲ ਲਾਮ ਲਸ਼ਕਰ ਸੀ, ਰੌਲਾ ਸੀ, ਤੇ ਮਹਾਰਾਜ ਅੰਦਰ ਬੈਠੇ ਆਏ ਟਿਕ ਕੇ, ਤੇ ਟਿਕੇ ਹੋਏ ਅੰਦਰ ਨੂੰ ਬਾਹਰੋਂ ਆਵਾਜ਼ਾਂ ਜਦੋਂ ਸੁਣਾਈ ਦਿੱਤੀਆਂ ਤੇ ਸੇਵਾਦਾਰ ਨੂੰ ਪੁੱਛਦੇ ਆ, ਜੀ ਅੱਜ ਆਪਣੇ ਘਰ ਰੌਲਾ ਕਾਹਦਾ? ਬੜੀ ਨਿਮਰਤਾ ਚ ਮਿੱਠੇ ਬੋਲ, ਅੰਦਰ ਰੌਲਾ ਕਾਹਦਾ? ਤੇ ਉਹ ਬਾਹਰ ਜਾ ਕੇ ਦੇਖਦਾ ਹੈ ਤੇ ਆ ਕਹਿੰਦਾ, ਮਹਾਰਾਜ ਜੀ, ਸੱਚੇ ਪਾਤਸ਼ਾਹ ਨੂੰ ਕਹਿੰਦਾ, ਇਹ ਅੱਜ ਨਾ ਮੱਖਣ ਸ਼ਾਹ ਆਇਆ ਹੈ, ਬਕਾਲੇ ਚ ਹੈ ਉਹ। ਤੇ ਮਹਾਰਾਜ ਅੱਗੇ ਪਤਾ ਕੀ ਕਹਿੰਦੇ ਆ, ਮੱਖਣ ਸ਼ਾਹ ਆਇਆ ਤੇ ਰੌਲਾ ਇੰਨਾ? ਕਹਿਣ ਲੱਗੇ ਉਹਦੇ ਨਾਲ ਲਾਮ ਲਸ਼ਕਰ ਹੈ, ਉਹਦੇ ਨਾਲ ਫੌਜਾਂ ਨੇ। ਤੇ ਮਹਾਰਾਜ ਕਹਿੰਦਾ ਉਹਨੂੰ ਇੱਕੋ ਗੱਲ ਕਹਿ, ਮੱਖਣ ਸ਼ਾਹ ਗੁਰੂ ਘਰ ਆਉਣ ਦਾ ਸਲੀਕਾ ਸਿੱਖ, ਇੱਥੇ ਰੌਲੇ ਪਾਉਂਦੇ ਨਹੀਂ ਆਈਦਾ, ਗੁਰੂ ਘਰ ਨਿਮਰਤਾ ਨਾਲ ਮੱਥੇ ਟੇਕਣ ਵਾਸਤੇ ਆਈਦਾ ਹੈ। ਤੈਨੂੰ ਪਤਾ ਨਹੀਂ ਕਿਵੇਂ ਗੁਰੂ ਘਰ ਆਈਦਾ? ਸਰਦਾਰ ਜੀ ਯਾਦ ਰੱਖਿਓ, ਅਸੀਂ ਵੀ ਨਿੱਕੀ ਜਿਹੀ ਚੋਣ ਜਿੱਤਨੇ ਆ, ਕੋਈ ਸਰਪੰਚ ਬਣ ਜਾਏ, ਕੋਈ ਕੌਂਸਲਰ ਬਣ ਜਾਏ, ਕੋਈ ਮੈਂਬਰ ਬਣ ਜਾਏ, ਐ ਵੱਡਾ ਵੱਡਾ ਲਾਮ ਲਸ਼ਕਰ ਗੱਡੀਆਂ ਜੀ, ਅੱਜ ਅਸੀਂ ਦਰਬਾਰ ਸੇ ਮੱਥਾ ਟੇਕਣ ਚੱਲੇ ਆ। ਉਹ ਨਹੀਂ ਪਿਆਰਿਓ, ਜੇ ਸ਼ੁਕਰ ਕਰਨ ਜਾਣਾ ਤੇ ਭਾਂਡਿਆਂ ਵੀ ਜਾ ਕੇ ਖਲੋ ਕੇ ਭਾਂਡੇ ਮਾਂਜਿਓ। ਜੇ ਸ਼ੁਕਰ ਕਰਨਾ ਜਾਣਾ ਤੇ ਗੁਰੂ ਰਾਮਦਾਸ ਅੱਗੇ ਝੋਲੀ ਅੱਡੀਏ, ਉੱਥੇ ਜਿੱਤ ਕੇ ਨਾ ਜਾਈਏ, ਉੱਥੇ ਹਾਰ ਕੇ ਆਈਏ, ਆਪਣਾ ਆਪ ਜਿਤਾਈਏ ਨਾ ਉੱਥੇ। ਮਹਾਰਾਜ ਕਹਿੰਦੇ ਉਹਨੂੰ ਕਹਿ, ਤੈਨੂੰ ਪਤਾ ਹੈ ਗੁਰੂ ਘਰ ਨਮਸਕਾਰ ਕਿਵੇਂ ਕਰੀਦੀ ਹੈ? ਜਦੋਂ ਸੇਵਾਦਾਰ ਨੇ ਜਾ ਕੇ ਕਿਹਾ, ਮੱਖਣ ਸ਼ਾਹ ਅੰਦਰੋਂ ਇਹ ਹੁਕਮ ਆਇਆ ਇਸ ਤਰ੍ਹਾਂ ਆਈਦਾ। ਬਸ ਪਿਆਰਿਓ ਉੱਥੇ ਡਿੱਗ ਪਿਆ ਜ਼ਮੀਨ ਤੇ, ਕਹਿੰਦਾ ਓਏ ਸਾਰੇ ਅੱਗੇ ਤੱਕ ਝੂਠੀਆਂ ਉਸਤਾਂ ਕਰਨ ਵਾਲੇ ਸਨ, ਇਹ ਸੱਚਾ ਲੱਗਦਾ ਜਿਹਨੇ ਮੈਨੂੰ ਇਹ ਗੱਲ ਕਹੀ ਹੈ। ਮਹਾਰਾਜ ਦੇ ਕੋਲ ਅੰਦਰ ਗਿਆ, ਸਤਿਗੁਰੂ ਬੈਠੇ ਨੇ, ਮੱਥਾ ਟੇਕਿਓ ਸੂ। ਸਤਿਗੁਰਾਂ ਨੇ ਉਹ ਉਹ ਬਸ ਪੈਸੇ ਦੇਖੇ ਉਹਦੇ। ਯਾਦ ਰੱਖਿਓ, ਗੁਰੂ ਪੈਸਿਆਂ ਦਾ ਭੁੱਖਾ ਨਹੀਂ, ਉਹਦਾ ਤਾਂ ਨਾਂ ਲਿਆ ਘਰ ਨੌ ਨਿਧਿ ਆਵੈ ਧਾਏ ਹੈ। ਉਹ ਚਾਹੁੰਦਾ ਕਿਸੇ ਸਿੱਖ ਦਾ ਵਿਸ਼ਵਾਸ ਨਾ ਡੋਲ ਜਾਏ ਪਖੰਡੀਆਂ ਪਿੱਛੇ ਲੱਗ ਕੇ। ਜਦੋਂ ਉਹਨੇ ਪੈਸੇ ਮਾਇਆ ਅੱਗੇ ਰੱਖੀ, ਮਹਾਰਾਜ ਜੀ ਨੇ ਆਪਣੇ ਮੋਢੇ ਤੋਂ ਕੱਪੜਾ ਲਾਹ ਦਿੱਤਾ। ਮੋਢੇ ਤੋਂ ਕੱਪੜਾ ਲਾਹਿਆ ਤੇ ਮੱਖਣ ਸ਼ਾਹ ਵੱਲ ਵੇਖ ਕੇ ਕਹਿੰਦੇ ਨੇ, ਮੱਖਣ ਸ਼ਾਹ ਸਾਡੇ ਤੇ ਮੋਢੇ ਤੇ ਅਜੇ ਵੀ ਉਹ ਘਾਸੀ, ਉਹ ਨਿਸ਼ਾਨ ਪਿਆ ਹੋਇਆ ਤੇਰੇ ਬੇੜੇ ਦਾ, ਤੇ ਗੁਰੂ ਘਰ ਦੀ ਭੇਟਾ ਲੁਕਾਈ ਦੀ ਨਹੀਂ ਹੁੰਦੀ। ਮੈਂ ਆਪ ਨੂੰ ਇੱਕ ਬੇਨਤੀ ਕਰਾਂ, ਕਿਸ ਹਾਲਾਤਾਂ ਵਿੱਚ ਨੇ, ਕੀ ਉੱਥੇ ਲੋਕ ਕੁਝ ਨਹੀਂ ਕਹਿ ਰਹੇ? ਪਰ ਗੁਰੂ ਸਾਹਿਬ ਕਹਿੰਦੇ ਨਾ ਸੁਰ ਤੇ ਨਾ ਕਿਸੇ ਦੀ ਉਸਤਤ ਕਰੀ ਤੇ ਨਾ ਉਸਤਤ ਆਪਣੀ ਸੁਣ ਕੇ ਕਿਤੇ ਵਿਚਲਿਤ ਹੋ ਜਾਈ, ਨਾ ਕਿਸੇ ਦੀ ਨਿੰਦਿਆ ਸੁਣੀ ਤੇ ਨਾ ਆਪਣੀ ਨਿੰਦਿਆ ਸੁਣ ਕੇ ਕਿਤੇ ਢੇਰੀ ਢਾਹ ਦੇਈਂ।